ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਪਹੁੰਚੇ ਹਾਂ ਖਾਲਸਾ ਸਟੱਡ ਫਾਰਮ ਭੀਖੀ ਤੇ ਇਹ ਘੋੜੀਆਂ ਕਾਫੀ ਦੇਰ ਤੋਂ ਰਿਪੀਟ ਕਰ ਰਹੀਆਂ ਸੀ। ਅੱਗੇ ਸਾਰੀ ਡਿਟੇਲ ਬਾਬਾ ਜੀ ਦੱਸਣਗੇ ਕੀ ਇਹਦਾ ਹਿਸਟਰੀ ਹੈ।
ਬਿਲਕੁਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਕਰੀਬਨ ਪੰਜ ਛੇ ਸਾਲ ਤੋਂ ਅਸੀਂ ਜਿਹੜਾ ਇਹ ਘੋੜੇ ਘੋੜੀਆਂ ਦੀ ਸੇਵਾ ਮਹਾਰਾਜ ਨੇ ਬਖਸ਼ਿਸ਼ ਕੀਤੀ, ਅਸੀਂ ਕਰ ਰਹੇ ਹਾਂ। ਵਪਾਰਕ ਤੌਰ ਤੇ ਨਹੀਂ, ਅਸੀਂ ਸੇਵਾ ਭਾਵਨਾ ਨਾਲ ਹੀ ਕਰ ਰਹੇ ਹਾਂ ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਸੀ। ਆਹ ਜਿਹੜੀ ਘੋੜੀ ਹੈ, ਇਹ ਕੇਸਰ ਘੋੜੇ ਦੀ ਹੈ ਤੇ ਇਹ ਗੱਭਣ ਲਿਆਂਦੀ ਸੀ ਸੀ ਤੇ ਇਹਨੇ ਬਛੇਰਾ ਦਿੱਤਾ ਕਰੀਬਨ ਪੰਦਰਾਂ ਮਹੀਨੇ ਪਹਿਲਾਂ। ਪੰਦਰਾਂ ਮਹੀਨਿਆਂ ਤੋਂ ਬਾਅਦ ਅਸੀਂ ਲਗਭਗ ਲੱਖ ਸਵਾ ਲੱਖ ਰੁਪਇਆ ਫੀਸ ਦੇ ਕੇ ਚੰਗੇ ਇੱਕ ਵਧੀਆ ਘੋੜੇ ਤੋਂ ਭਰਾਈ। ਚਲੋ ਆਪਾਂ ਘੋੜੇ ਦਾ ਨਾਂ ਨਹੀਂ ਲੈਣਾ, ਕਈ ਵਾਰੀ ਕਈ ਦਿੱਕਤਾਂ ਹੋ ਜਾਂਦੀਆਂ ਨੇ। ਅਸੀਂ ਇੱਕ ਵਾਰੀ ਨਹੀਂ, ਕਰੀਬਨ ਪੰਜ ਵਾਰੀ ਉਸ ਘੋੜੇ ਤੋਂ ਲਵਾਈ ਵਾਰ-ਵਾਰ, ਤੇ ਘੋੜੀ ਰਹਿ ਹੀ ਨਹੀਂ ਰਹੀ ਸੀ। ਤੇ ਜਿਹੜਾ ਪਹਿਲਾਂ ਤਕਰੀਬਨ ਦੋ ਡਾਕਟਰ ਅਸੀਂ ਚੇਂਜ ਕੀਤੇ, ਵਧੀਆ ਉਹ ਵੀ ਡਾਕਟਰ ਕੋਈ ਇਹ ਨਹੀਂ ਹੈਗਾ ਵੀ ਜੇ ਆਪਾਂ ਕਹਿ ਦਈਏ ਨਵੇਂ ਜਾਂ ਕੋਈ ਅਣਜਾਣ ਸੀਗੇ, ਆਪਦੇ ਆਪ ਦੇ ਵਿੱਚੋਂ ਵਧੀਆ ਚੰਗੇ ਜਾਣਕਾਰ ਡਾਕਟਰ ਤੇ ਚੰਗੀ ਫੀਸ ਲੈ ਕੇ, ਚੰਗੀਆਂ ਦਵਾਈਆਂ ਆਪਦੇ ਹਿਸਾਬ ਨਾਲ ਦੇ ਕੇ, ਮਹਿੰਗੀਆਂ ਦਵਾਈਆਂ ਦੇ ਕੇ ਸਾਨੂੰ ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਘੋੜੀ ਜਿਹੜੀ ਇਹ ਹੰਡਰਡ ਪਰਸੈਂਟ ਅਸੀਂ ਗੱਭਣ ਰਹਿ ਜਾਏਗੀ। ਤੇ ਪਰ ਸੱਤ ਅੱਠ ਮਹੀਨੇ ਲਗਾਤਾਰ ਚੰਗਾ ਖਰਚਾ ਕਰਨ ਤੋਂ ਬਾਅਦ ਅਸੀਂ ਇੱਕ ਵਾਰੀ ਅੱਕ ਗਏ, ਸਾਰੇ ਡਾਕਟਰ ਬੰਦ ਕਰਤੇ ਵੀ ਅੱਜ ਤੋਂ ਬਾਅਦ ਦਵਾਈ ਨਹੀਂ ਲੈਣੀ, ਵੀ ਕੋਈ ਗੱਲ ਨਹੀਂ, ਮਹਾਰਾਜ ਨੂੰ ਜੋ ਭਾਉਂਦਾ ਠੀਕ ਹੈ। ਉਸ ਤੋਂ ਬਾਅਦ ਡਾਕਟਰ ਸਰਦਾਰ ਬਲਜੀਤ ਸਿੰਘ ਜੀ ਸਾਡੇ ਕੋਲ ਨੇ, ਤੇ ਇਹਨਾਂ ਨਾਲ ਸਾਡੇ ਜੀਵਨ ਸਿੰਘ ਨੇ ਸੰਪਰਕ ਕੀਤਾ ਫੋਨ ਤੇ। ਮੈਨੂੰ ਭਾਵੇਂ ਦੱਸਿਆ, ਕਹਿੰਦੇ ਡਾਕਟਰ ਸਾਹਿਬ ਨੂੰ ਬੁਲਾ ਲਈਏ, ਮੈਂ ਮੇਰਾ ਮਨ ਨਹੀਂ ਮੰਨਿਆ, ਪਰ ਫਿਰ ਵੀ ਇਹਨਾਂ ਨੇ ਬੁਲਾਇਆ। ਜਦੋਂ ਆਏ, ਇਹਨਾਂ ਨੇ ਚੈੱਕਅਪ ਕੀਤਾ, ਇਹਨਾਂ ਨੇ ਇਹ ਗੱਲ ਕਹੀ ਜੀ ਇਕੱਲੀ ਮਾਇਆ ਵਾਸਤੇ ਅਸੀਂ ਡਾਕਟਰੀ ਨਹੀਂ ਕਰਦੇ, ਅਸੀਂ ਸੇਵਾ ਭਾਵਨਾ ਨਾਲ ਵੀ ਕਰਦੇ ਹਾਂ। ਤੇ ਇਹ ਘੋੜੀ ਦੀ ਜ਼ਿੰਮੇਵਾਰੀ ਲਈ ਅੱਜ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ ਪੰਦਰਾਂ ਮਹੀਨਿਆਂ ਬਾਅਦੋਂ ਅੱਜ ਇਹ ਘੋੜੀ ਕਰੀਬਨ ਡੇਢ ਮਹੀਨੇ ਤੋਂ ਪਲੱਸ ਦੀ ਗੱਭਣ ਚੈੱਕ ਪਾਸ ਹੋਈ ਹੈ।
ਗੱਬਣ, ਹਾਂਜੀ
ਤੁਸੀਂ ਵਧਾਈ ਦੇ ਪਾਤਰ ਹੋ, ਸਾਨੂੰ ਮਾਣ ਆ ਤੁਹਾਡੇ ਤੇ, ਕਿਉਂਕਿ ਤੁਸੀਂ ਇੰਨੀ ਸੇਵਾ ਬਿਲਕੁਲ ਬਿਲਕੁਲ ਇਹ ਕੀਤੀ ਹੈ, ਕਿਉਂਕਿ ਸਾਨੂੰ ਇਸ ਗੱਲ ਦਾ ਬਿਲਕੁਲ ਹੀ ਭਰੋਸਾ ਨਹੀਂ ਸੀ ਵੀ ਹੁਣ ਸ਼ਾਇਦ ਕੋਈ ਦਿੱਕਤ ਆ ਗਈ।
ਹਾਂਜੀ ਹਾਂਜੀ ਬਿਲਕੁਲ, ਕਿਰਪਾ ਗੁਰੂ ਦੀ ਮਿਹਰ ਹੈ ਜੀ। ਹਾਂਜੀ, ਸੱਚੇ ਪਾਤਸ਼ਾਹ।
ਬਹੁਤ ਸਾਰੇ ਡਾਕਟਰਾਂ ਨੇ ਐਂ ਦੱਸਿਆ ਜੀ ਇਹਦਾ ਜੀ ਹੁਣ ਬੱਚੇਦਾਨੀ ਐਂ ਹੋ ਗਈ ਜੀ, ਫਲਾਣਾ ਹੋ ਗਿਆ ਜੀ, ਪ੍ਰੋਬਲਮਾਂ ਹੋ ਗਈਆਂ ਜੀ, ਪਰ ਅੱਜ ਇਹ ਡੇਢ ਮਹੀਨੇ ਦੀ ਗੱਭਣ ਹੈ ਕਰੀਬਨ ਪੰਦਰਾਂ ਮਹੀਨਿਆਂ ਬਾਅਦੋਂ। ਇਸੇ ਤਰ੍ਹਾਂ ਹੀ ਆਹ ਵੀ ਕਰੀਬਨ ਅੱਠ ਮਹੀਨੇ ਪਹਿਲਾਂ ਸੂਈ ਸੀ, ਅੱਠ ਨੌ ਮਹੀਨੇ ਪਹਿਲਾਂ, ਇਹ 'ਚ ਵੀ ਇਹੀ ਪ੍ਰੋਬਲਮ ਸੀਗੀ। ਦੋਨੋਂ ਘੋੜੀਆਂ ਅੱਜ ਇਹ ਮਹੀਨੇ ਦੀ ਗੱਭਣ ਹੈ, ਇਹ ਡੇਢ ਮਹੀਨੇ ਤੋਂ ਪਲੱਸ ਦੀ ਗੱਭਣ ਹੈ। ਤੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਡਾਕਟਰ ਸਾਹਿਬ ਦਾ।
ਨਹੀਂ, ਗੁਰੂ ਸਾਹਿਬ ਦਾ ਜੀ, ਮਹਾਰਾਜ ਦਾ।
ਬਾਕੀ ਵੀਡੀਓ ਦੇਖਣ ਵਾਲਿਆਂ ਨੂੰ ਵੀ, ਘੋੜਾ ਪ੍ਰੇਮੀਆਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਚੰਗੇ ਡਾਕਟਰ ਤੇ ਚੰਗੇ ਸੂਝਵਾਨ ਵਿਅਕਤੀ ਨੂੰ ਹੀ ਡਾਕਟਰੀ ਸਮਝਿਆ ਕਰੋ, ਉਹਨਾਂ ਨੂੰ ਹੀ ਬੁਲਾਇਆ ਕਰੋ, ਤਾਂ ਕਿ ਸਾਡੇ ਜਿਹੜੇ ਇਹ ਕੋਈ ਹੀਰੇ ਨੇ, ਇਹ ਕੋਈ ਆਮ ਨਹੀਂ, ਗੱਲ ਮਹਿੰਗੇ ਸਸਤੇ ਦੀ ਨਹੀਂ, ਗੱਲ ਇਹ ਹੈ ਵੀ ਜੋ ਇਹਨਾਂ ਨੇ ਸੇਵਾ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨਾਲ ਤੇ ਛੇਵੇਂ ਪਾਤਸ਼ਾਹ ਮਹਾਰਾਜ ਦੇ ਚਰਨਾਂ 'ਚ ਰਹਿ ਕੇ ਜੰਗਾਂ ਯੁੱਧਾਂ ਸੇਵਾ ਕੀਤੀ ਹੈ, ਉਹ ਸੇਵਾ ਹੋਰ ਕਿਸੇ ਸ਼ਾਇਦ ਜਾਨਵਰ ਦੇ ਨਹੀਂ ਹਿੱਸੇ ਆਈ।
ਹਾਂਜੀ ਹਾਂ ਹਾਂ, ਜੰਗਾਂ ਯੁੱਧਾਂ ਜਿਹੜੀ ਹਾਂ ਨਹੀਂ ਆਈ ਜੀ, ਨਹੀਂ ਆਈ ਜੀ।
ਇਹ ਸਾਡੇ ਗੁਰੂ ਸਾਹਿਬ ਦੇ ਸਭ ਤੋਂ ਨੇੜਲੇ, ਮਤਲਬ ਨਜ਼ਦੀਕਲੀ ਇਹਨਾਂ ਨੇ ਗੁਰੂ ਸਾਹਿਬ ਦੀ ਸੇਵਾ ਨਿਭਾਈ ਹੈ।
ਹਾਂਜੀ,
ਸੋ ਇਸ ਕਰਕੇ ਇਹਨਾਂ ਨੂੰ ਗੁਰੂ ਸਾਹਿਬ ਦੀ ਬਖਸ਼ਿਸ਼ ਸਮਝ ਕੇ ਚੰਗੇ ਡਾਕਟਰਾਂ ਤੋਂ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ, ਸਰਦਾਰ ਬਲਜੀਤ ਸਿੰਘ ਜੀ ਲਈ ਮੈਂ ਬੇਨਤੀ ਕਰੂੰਗਾ ਵੀ ਜਰੂਰ ਇਹਨਾਂ ਨਾਲ ਸੰਪਰਕ ਕਰਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।